ਇਹ ਵੀ ਸਾਡੇ ਕੌਮ ਦੇ ਆਗੂ ਅੱਗੇ ਲੱਗਦੇ ਆ, ਉਹ ਜਾ ਕੇ ਗੁਰਮੁਖੋ ਪਿਆਰਿਓ ਦਿੱਲੀ ਬਹਿ ਜਾਂਦੇ ਆ। ਇਹ ਹੀ ਨਿਸ਼ਾਨਾ ਜੀ ਉਹਨਾਂ ਦਾ, ਜਿਹੜੀ ਸਾਡੇ ਉੱਤੇ ਗੁਲਾਮੀ ਦੀ ਛੱਟ ਪਾਈ ਹੋਈ ਆ। ਉਹਨਾਂ ਨੂੰ ਵੀ ਗੱਲਬਾਤ ਕਰ ਰਹੇ ਆ, ਉਹ ਸਮਝਦੇ ਆ ਇਹ ਆਮ ਲੋਕ ਆ, ਜਖਾਨੀ ਕੋਈ ਭਿਖਾਰੀ ਲੋਕ ਆ। ਅੰਮ੍ਰਿਤਪਾਲ ਕੋਈ ਇਹੋ ਜਿਹਾ ਐਟਮ ਬੰਬ ਚਲਾ ਕੇ ਜਿਵੇਂ ਕਹਿੰਦੇ ਪਰਮਾਣੂ ਚਲਾ ਦੇਗਾ।
ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਕੌਮੀ ਇਨਸਾਫ ਮੋਰਚਾ ਮੋਹਾਲੀ ਚੰਡੀਗੜ੍ਹ, ਜਿੱਥੇ ਕਿ ਗੁਰੂ ਸਾਹਿਬ ਜੀ ਦੀਆਂ ਲਾਡਲੀਆਂ ਫੌਜਾਂ ਸਜ ਕੇ ਬੈਠੀਆਂ ਹੋਈਆਂ ਨੇ ਮੋਰਚੇ ਤੇ। ਵੇਖੋ, ਜੇ ਗੱਲ ਕਰੀਏ ਤਕਰੀਬਨ 2 ਸਾਲ ਤੋਂ ਮੋਰਚਾ ਇਹ ਚੱਲਦਾ ਇੱਥੇ। ਸੋ ਇਹ ਮੋਰਚਾ ਬੰਦੀ ਸਿੰਘਾਂ ਵਾਸਤੇ ਲੱਗਿਆ ਹੈ। ਇੱਕ ਸੀਗੇ ਪੁਰਾਣੇ ਬੰਦੀ ਸਿੰਘ ਜਿਹੜੇ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈਗੇ ਨੇ। ਸੋ ਨਵੇਂ ਬੰਦੀ ਸਿੰਘ ਵੀ ਦੁਬਾਰਾ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਹੈਗੇ ਨੇ ਤੇ ਉਹਨਾਂ ਦੇ ਨਾਲ ਸਾਥੀ ਹੈਗੇ ਨੇ, ਉਹ ਵੀ ਡਿਬਰੂਗੜ੍ਹ ਦੀ ਜੇਲ੍ਹਾਂ ਦੇ ਵਿੱਚ ਬੰਦ ਪਏ ਨੇ ਸਲਾਖਾਂ ਦੇ ਪਿੱਛੇ। ਸੋ ਭਾਈ ਅੰਮ੍ਰਿਤਪਾਲ ਦਾ ਜਿਹੜਾ ਮੁੱਦਾ ਹੈਗਾ, ਉਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤੇ ਨਾਲੇ ਆਪਣੇ ਕਮੈਂਟ ਦਿਓ। ਬਾਬਾ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਪ੍ਰਗਟ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਆਪ ਜੀ ਦਾ ਵੀ ਧੰਨਵਾਦ ਹੈ ਮਹਾਰਾਜ।
ਬਾਬਾ ਪ੍ਰਗਟ ਸਿੰਘ ਜੀ, ਤੁਸੀਂ 2 ਸਾਲ ਤੋਂ ਤਕਰੀਬਨ ਇਸ ਕੌਮੀ ਇਨਸਾਫ ਮੋਰਚੇ ਤੇ ਬੈਠੇ ਹੋ ਟਿਕ ਕੇ।
ਹਾਂਜੀ ਹਾਂਜੀ।
ਗੁਰੂ ਦੀਆਂ ਲਾਡਲੀਆਂ ਫੌਜਾਂ, ਹੋਰ ਵੀ ਜਥੇਬੰਦੀਆਂ ਬੈਠੀਆਂ ਹੈਗੀਆਂ ਨੇ।
ਬੈਠੀਆਂ ਨੇ।
ਸੋ ਮਸਲਾ ਜਿਹੜਾ ਚੱਲਦਾ ਹੈ, ਇੱਕ ਪਾਸੇ ਬੰਦੀ ਸਿੰਘ ਪੁਰਾਣੇ ਸੀਗੇ, ਦੁਬਾਰਾ ਨਵੇਂ ਬੰਦੀ ਸਿੰਘ ਦੁਬਾਰਾ ਫਿਰ ਹੋ ਗਏ।
ਹਾਂਜੀ, ਹਾਂਜੀ, ਹਾਂਜੀ,
ਬਲਕਿ ਜਿਹੜੇ 2 ਸਾਲ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀ ਜਿਹੜੇ ਨੇ ਡਿਬਰੂਗੜ੍ਹ ਦੀ ਜੇਲ੍ਹਾਂ ਦੇ ਵਿੱਚ ਸਲਾਖਾਂ ਦੇ ਪਿੱਛੇ ਬੰਦ ਹੈਗੇ ਨੇ।
ਹਾਂਜੀ,
ਸੋ ਖਡੂਰ ਸਾਹਿਬ ਦੀਆਂ ਸੰਗਤਾਂ ਨੇ 4 ਲੱਖ ਵੋਟਾਂ ਦੇ ਨਾਲ ਤਕਰੀਬਨ ਭਾਈ ਅੰਮ੍ਰਿਤਪਾਲ ਨੂੰ ਜਿਤਾ ਕੇ ਸੰਸਦ ਦੇ ਵਿੱਚ ਭੇਜਿਆ।
ਭੇਜਿਆ
ਹੁਣ ਸਰਕਾਰ ਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ।
ਜੀ।
ਤੁਸੀਂ ਸਰਕਾਰ ਦੀ ਨੀਤੀ ਨੂੰ ਕਿਵੇਂ ਵੇਖਦੇ ਹੋ?
ਇਹ ਜੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ, ਜਿਹੜੀਆਂ ਸਰਕਾਰ ਅੱਜ ਸਾਡੇ ਉੱਤੇ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤ ਰਹੀ ਆ ਉਹ ਇਸ ਤਰ੍ਹਾਂ ਵਰਤੇ ਜਾ ਰਹੇ ਆ ਜਿਵੇਂ ਗੁਰਮੁਖੋ ਭਾਈ ਸਾਹਿਬ ਦੇ ਉੱਤੇ ਆ ਜਾਂਦਾ ਵੀ ਸਰਕਾਰ ਨੇ ਕੀ ਆਖਿਆ।
ਜੀ,
ਉਹਨੇ ਭਾਈ ਅੰਮ੍ਰਿਤਪਾਲ ਨੇ ਇਹੀ ਗੱਲ ਆਖੀ ਵੀ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਸਿੱਖਾਂ ਦਾ ਰਾਜ ਸੀ, ਉਸ ਵਕਤ ਕਿਸੇ ਨੂੰ ਕੋਈ ਦੁੱਖ ਨਹੀਂ ਸੀ, ਭਲਾ ਕੋਈ ਹਿੰਦੂ ਸੀ, ਭਲਾ ਕੋਈ ਮੁਸਲਮਾਨ ਸੀ।
ਜੀ, ਜੀ, ਜੀ,
ਸਿੱਖਾਂ ਦੇ ਰਾਜ ਦੇ ਵਿੱਚ ਸਾਰੇ ਸੁੱਖ ਲੈ ਰਹੇ ਸੀ। ਅੱਜ ਸਾਡੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਜੋਰਾ ਜਰਬੀ ਹੋ ਰਹੀ ਆ। ਸਾਨੂੰ ਅੱਜ ਬਰਾਬਰ ਦੇ ਸ਼ਹਿਰੀ ਮੰਨਿਆ ਨਹੀਂ ਜਾ ਰਿਹਾ। ਜਿਵੇਂ ਅੱਜ ਹਿੰਦੂਆਂ ਨੂੰ ਪਹਿਲੇ ਨੰਬਰ ਦੇ ਉੱਤੇ ਸਾਰੀਆਂ ਸਹੂਲਤਾਂ ਮਿਲਦੀਆਂ ਵਾ ਤੇ ਜਿਹੜੇ ਸਿੱਖ ਸੀ ਉਹਨਾਂ ਦੀਆਂ ਸਹੂਲਤਾਂ ਦੇ ਬਜਾਏ ਉਹਨਾਂ ਨੂੰ ਸਜ਼ਾਵਾਂ ਮਿਲਦੀਆਂ ਵਾ।
ਜੀ,
ਇਹ ਸਜ਼ਾਵਾਂ ਮਿਲਦੀਆਂ ਕਰਕੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੁਬਈ ਚੋਂ ਆਏ, ਆਣ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਨੌਜਵਾਨ ਪੀੜ੍ਹੀ ਦਾ ਵੇਖਿਆ ਪਹਿਲਾਂ ਆਣ ਕੇ ਹਾਲਾਤ ਹਾਲਾਤ ਇਹ ਵੇਖੇ ਵੀ ਲੋਕ ਤਾਂ ਨਸ਼ਿਆਂ ਦੇ ਵਿੱਚ ਰੁੜੇ ਜਾ ਰਹੇ ਹੋ, ਲੋਕ ਟੀਕੇ ਲਾ ਲਾ ਕੇ ਮੌਤਾਂ ਹੋ ਰਹੀਆਂ।
ਜੀ। ਜੀ।
ਉਹਨਾਂ ਫਿਰ ਇਸੇ ਕਰਕੇ ਆਖਿਆ ਵੀ ਟੀਕੇ ਲਾਉ ਕੇ ਮਰਨ ਨਾਲੋਂ ਹਜ਼ਾਰ ਗੁਣਾ ਚੰਗਾ ਜੇ ਤੁਸੀਂ ਆਪਦੀ ਆਜ਼ਾਦੀ ਵਾਸਤੇ, ਇਹ ਦੇਸ਼ ਵਾਸਤੇ, ਕੌਮ ਵਾਸਤੇ ਸ਼ਹੀਦ ਹੋ ਜਾਵੋ।
ਜੀ। ਜੀ।
ਹੋਰ ਗੁਰਮੁਖੋ, ਉਹਨਾਂ ਕੋਈ ਸਰਕਾਰ ਦਾ ਮਾੜਾ ਨਹੀਂ ਕੀਤਾ, ਕੋਈ ਸਰਕਾਰ ਦੇ ਉੱਤੇ ਉਹਨਾਂ ਨੇ ਕੋਈ ਉਲਟ ਬਿਆਨ ਨਹੀਂ ਦਿੱਤੇ, ਕੋਈ ਉਹਨਾਂ ਦੇ ਉੱਤੇ ਫਾੜ ਨਹੀਂ ਹੈਗੀ ਗੀ ਵੀ ਕੋਈ ਕਤਲ ਕੀਤਾ ਹੋਵੇ, ਕੋਈ ਚੋਰੀ ਕੀਤੀ ਹੋਵੇ, ਕੋਈ ਡਾਕਾ ਮਾਰਿਆ ਹੋਵੇ ਜੀ।
ਬਾਬਾ ਪ੍ਰਗਟ ਸਿੰਘ ਜੀ, ਸਵਾਲ ਇਹ ਹੈਗਾ ਕਿ 26 ਜਨਵਰੀ ਕੱਲ੍ਹ ਨੂੰ ਹੈਗੀ ਹੈ।
ਹਾਂਜੀ।
ਇੱਕ ਪਾਸੇ ਕੌਮੀ ਇਨਸਾਫ ਮੋਰਚੇ ਤੇ ਅੱਜ ਕਾਲ ਵੀ ਦਿੱਤੀ ਹੈਗੀ ਹੈ।
ਜੀ।
ਦੂਜੀ ਗੱਲ ਕਰੀਏ, ਭਾਈ ਅੰਮ੍ਰਿਤਪਾਲ ਦੇ ਜਿਹੜਾ ਵਕੀਲ ਹੈਗਾ ਐਡਵੋਕੇਟ ਅਮਾਨ ਸਿੰਘ, ਉਹਨਾਂ ਨੇ ਇੱਕ ਪਟੀਸ਼ਨ ਪਾਈ ਹੈ ਹਾਈ ਕੋਰਟ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਦੇ ਜਿਹੜੇ ਹੱਕ ਹੈਗੇ ਨੇ ਬੋਲਣ ਦੇ ਸੰਸਦ ਦੇ ਵਿੱਚ ਜਾਂ ਖਡੂਰ ਸਾਹਿਬ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਵਾਸਤੇ ਉਹਨਾਂ ਦੀ ਇੱਕ ਅਪੀਲ ਪਾਈ ਗਈ ਹੈ ਵੀ ਉਹਨਾਂ ਨੂੰ ਬੋਲਣ ਦੇ ਵਾਸਤੇ ਸੰਸਦ ਦੇ ਵਿੱਚ ਕੰਮ ਕਰਨ ਦੇ ਵਾਸਤੇ ਸਮਾਂ ਦਿੱਤਾ ਜਾਵੇ।
ਹਾਂਜੀ। ਜੀ। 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 ਹਾਂਜੀ। ਹਾਂਜੀ।
ਕਿਵੇਂ ਲੱਗਦਾ?
ਇਹ ਜੀ ਉਹ ਬਿਲਕੁਲ ਸਹੀ ਆ, ਵਕੀਲ ਪੜ੍ਹੇ ਲਿਖੇ ਆ, ਉਹ ਸਿੱਖ ਕੌਮ ਦੇ ਨਾਲ ਉਹਨਾਂ ਨੂੰ ਦਰਦ ਆ, ਪਰ ਉਹ ਜਿਹੜੀ ਪਟੀਸ਼ਨ ਪਾਈ ਆ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਪਾਈ ਆ ਤੇ ਉਹਨੂੰ ਅਧਿਕਾਰ ਵੀ ਆ। ਜਿੱਥੇ ਦੂਜੇ ਆਣ ਕੇ ਐਮਪੀ ਆਪੋ ਆਪਣੀਆਂ ਵਿਚਾਰਾਂ ਆਪਦੇ ਇਲਾਕੇ ਦੀ ਗੱਲ ਕਰ ਸਕਦੇ ਆ, ਉਹ ਵਿਕਾਸ ਦੀ ਗੱਲ ਕਰ ਸਕਦੇ ਆ, ਜਿਨ੍ਹਾਂ ਲੋਕਾਂ ਨੇ ਉਹਦੇ ਤੇ ਵਿਸ਼ਵਾਸ ਰੱਖ ਕੇ ਵੋਟਾਂ ਪਾਈਆਂ ਉਹ ਲੋਕ ਉਡੀਕ ਕਰ ਰਹੇ ਆ ਵੀ ਜਿੰਨੇ ਵੀ ਸਾਡੇ ਇਲਾਕੇ ਦੇ ਕੰਮ ਹੋਣ ਵਾਲੇ ਆ, ਸਾਡੇ ਜ਼ਿਲ੍ਹੇ ਦੇ ਕੰਮ ਹੋਣ ਵਾਲੇ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਛੇਤੀ ਆਉਣ ਅਤੇ ਉਹ ਵੀ ਆਣ ਕੇ ਸੈਂਟਰ ਦੇ ਵਿੱਚ ਇਹ ਇਜਲਾਸ ਦੇ ਵਿੱਚ ਸਾਡੇ ਇਲਾਕੇ ਦੀ, ਤਰਨਤਾਰਨ ਇਲਾਕੇ ਦੀ, ਖਡੂਰ ਸਾਹਿਬ ਇਲਾਕੇ ਦੀ ਗੱਲ ਰੱਖਣ, ਉਹਨਾਂ ਨੂੰ ਪੂਰਾ ਪੂਰਾ ਅਧਿਕਾਰ ਆ।
ਜੀ। ਜੀ। ਜੀ।
ਹਾਂਜੀ।
ਬਾਬਾ ਪ੍ਰਗਟ ਸਿੰਘ ਜੀ, ਸਵਾਲ ਇਹ ਹੈਗਾ ਵੀ ਸੋਸ਼ਲ ਮੀਡੀਆ ਤੇ ਜਿੰਨੇ ਵੀ ਜਾਂ ਚੈਨਲ ਹੈਗੇ ਨੇ ਉਹਨਾਂ ਦੀ ਇੱਕ ਖਬਰ ਚੱਲ ਰਹੀ ਹੈਗੀ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਹੋ ਸਕਦਾ 26 ਜਨਵਰੀ ਨੂੰ ਸੰਸਦ ਦੇ ਵਿੱਚ ਹਾਜ਼ਰ ਕੀਤਾ ਜਾਵੇ, ਜਿਵੇਂ ਇੱਕ ਪਰੇਡ ਚੱਲਣੀ ਹੈ ਦਿੱਲੀ ਦੇ ਵਿੱਚ, ਇੱਕ ਪਰੇਡ ਹੁੰਦੀ ਹੈ ਸੈਨਿਕਾਂ ਦੀ, ਉਸ ਪਰੇਡ ਦੇ ਵਿੱਚ ਹੋ ਸਕਦਾ ਸ਼ਾਮਲ ਹੋਣ ਦਾ ਮੌਕਾ ਦਿੱਤਾ ਜਾਵੇ।
ਹਾਂਜੀ। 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 ਹਾਂਜੀ।
ਤੁਹਾਨੂੰ ਲੱਗਦਾ ਵੀ ਸਰਕਾਰ ਮੌਕਾ ਦੇਵੇਗੀ?
ਹਾਂਜੀ। ਇਹ ਜੀ ਜਿੱਥੋਂ ਤੱਕ ਸਰਕਾਰ ਦੀਆਂ ਨੀਤੀਆਂ, ਪਰ ਸਾਨੂੰ ਇਹ ਪੂਰਾ ਪਤਾ ਨਹੀਂ ਲੱਗ ਰਿਹਾ ਵੀ ਉਹ ਦੇਵੇਗੀ। ਜੇ ਇਸੇ ਚੀਜ਼ ਨੂੰ ਹੀ ਅਸੀਂ ਗੁਲਾਮੀ ਆਨੇ ਆ, ਜੇ ਅੱਜ ਉਹਨੂੰ ਅਧਿਕਾਰ ਦਿੱਤਾ ਜਾਵੇ ਵੀ ਤੂੰ ਵੀ ਆਪਦੀ ਗੱਲ ਰੱਖ ਸੰਸਥਾ ਦੇ ਵਿੱਚ ਆਣ ਕੇ, ਤੂੰ ਵੀ ਆਪਦਾ ਆਣ ਕੇ ਇਹ ਇਜਲਾਸ ਦੇ ਵਿੱਚ ਆਪਦੀ ਗੱਲ ਰੱਖ, ਫਿਰ ਸਾਨੂੰ ਵੀ ਪਤਾ ਲੱਗੇ ਸਾਡੇ ਨਾਲ ਸਰਕਾਰ ਕੋਈ ਧੱਕੇਸ਼ਾਹੀ ਨਹੀਂ ਕਰ ਰਹੀ, ਸਾਡੇ ਹੱਕ ਦੇ ਰਹੀ ਆ। ਜਦੋਂ ਸਾਨੂੰ ਹੱਕ ਨਹੀਂ ਮਿਲਦੇ ਉਦੋਂ ਦੇਸ਼ ਦੇ ਵਿੱਚ ਵੀ ਰੌਲਾ ਹੁੰਦਾ ਤੇ ਘਰ ਦੇ ਵਿੱਚ ਵੀ ਰੌਲਾ ਹੁੰਦਾ, ਜਦੋਂ ਦੂਜੇ ਭਰਾ ਨੂੰ ਕੋਈ ਹੱਕ ਨਹੀਂ ਮਿਲਦਾ। ਇਸੇ ਕਰਕੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਕੌਮ ਨੂੰ ਵਾਗਡੋਰ ਜਿਹੜੀ ਸੀ ਕੌਮ ਦੇ ਜਿਵੇਂ ਵਾਰਸ ਪੰਜਾਬ, ਉਹਨੇ ਆਪਦੀ ਪਾਰਟੀ ਬਣਾ ਕੇ ਅੱਜ ਐਲਾਨ ਕਰਤਾ ਮੁਕਤਸਰ ਸਾਹਿਬ ਤੋਂ। ਇਹਦੇ ਵਿੱਚ ਗੁਰਮੁਖੋ ਕਈ ਸਾਡੇ ਸਿੱਖ ਬੁੱਧੀਵਾਨ ਜੀਵ ਉਹ ਗੱਲ ਕਰਦੇ ਹਨ। ਪਹਿਲਾਂ ਤੋਂ ਕਹਿੰਦਾ ਸੀ ਮੈਂ ਖਾਲਿਸਤਾਨ ਬਣਾਉਣਾ, ਹੁਣ ਉਹ ਜੀ ਇਹ ਸੰਵਿਧਾਨ ਦੀ ਸਹੁੰ ਖਾ ਗਿਆ। ਹੁਣ ਜੀ ਉਹ ਦੂਜਾ ਉਹਦਾ ਪਿਓ ਆ ਆਂਦਾ ਜੀ, ਮਾਂ ਆ ਆਂਦੀ ਆ। ਇਹੋ ਜਿਹੀਆਂ ਗੱਲਾਂ ਗੁਰਮੁਖੋ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਬਿਲਕੁਲ।
ਨਹੀਂ ਬਾਬਾ ਪ੍ਰਗਟ ਸਿੰਘ ਜੀ, ਸਵਾਲ ਇਹ ਹੈਗਾ ਵੀ ਕਈ ਜਿਹੜੇ ਸਿੱਖ ਹੈਗੇ ਨੇ ਜਾਂ ਬਾਣੇ ਵਿੱਚ ਵੀ ਹੈਗੇ ਨੇ, ਭਾਈ ਅੰਮ੍ਰਿਤਪਾਲ ਦਾ ਵਿਰੋਧ ਕਰਦੇ ਹੈਗੇ ਨੇ, ਕਹਿੰਦੇ ਨੇ ਵੀ ਇਹ ਪੰਜਾਬ ਦਾ ਮਾਹੌਲ ਖਰਾਬ ਕਰੇਗਾ, 84 ਵਾਲਾ ਸਮਾਂ ਦੁਬਾਰਾ ਲੈ ਕੇ ਆਵੇਗਾ।
ਹਾਂਜੀ ਹਾਂਜੀ ਜੀ। ਗੁਰਮੁਖੋ 84 ਦੇ ਵਿੱਚ ਵੀ ਨਾ ਜੇ ਵੇਖਿਆ ਜਾਵੇ ਕੋਈ ਮਾਹੌਲ ਖਰਾਬ ਨਹੀਂ ਸੀ। ਉਦੋਂ ਵੀ ਬਾਬਾ ਜਰਨੈਲ ਸਿੰਘ ਨੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਗੱਲ ਕੀਤੀ ਸੀ ਵੀ ਜਿਹੜੇ ਸਾਨੂੰ ਬਰਾਬਰ ਦੇ ਸ਼ਹਿਰੀ ਮੰਨੋ, ਬਰਾਬਰ ਦੇ ਹੱਕਦਾਰ ਮੰਨੋ, ਅਸੀਂ ਕੋਈ ਖਾਲਿਸਤਾਨ ਦੀ ਮੰਗ ਨਹੀਂ ਕਰ ਰਹੇ, ਦੇ ਦੋਗੇ ਤੇ ਮੋੜਦੇ ਨਹੀਂਗੇ। ਤੇ ਗੁਰਮੁਖੋ ਅੱਜ ਵੀ ਇਹੀ ਗੱਲ ਹੋ ਰਹੀ ਆ ਵੀ ਇਸੇ ਸਿਧਾਂਤ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਪਿੰਡਾਂ ਦੇ ਵਿੱਚ ਵੀਰ ਘੱਤਿਆ ਸੀ ਵੀ ਅਸੀਂ ਨੌਜਵਾਨ ਪੀੜ੍ਹੀ ਨੂੰ ਲੈ ਕੇ ਇਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਦੁਬਾਰਾ ਰਾਜ ਆ ਉਸ ਨੂੰ ਸਾਬਤ ਕਰੀਏ। ਤੇ ਗੁਰਮੁਖੋ ਪਿਆਰਿਓ, ਕਿਤੇ ਘੋਲ ਲੜੀ ਦਾ, ਇਹ ਜੰਗ ਲੜੀ ਦੀ ਆ। ਕਈ ਵਾਰੀ ਸਿਆਸੀ ਦਾਅ ਵੀ ਭਾਈ ਅੰਮ੍ਰਿਤਪਾਲ ਸਾਹਿਬ ਵੀ ਖੇਡ ਸਕਦੇ ਆ। ਜੇ ਸਰਕਾਰ ਸਿਆਸੀ ਦਾਅ ਲਾ ਸਕਦੀ ਆ, ਉਹਨਾਂ ਨੂੰ ਵੀ ਸਿਆਸਤ ਦੇ ਨਾਲ ਰਲ ਕੇ ਚੱਲਣਾ ਚਾਹੀਦਾ। ਅਸੀਂ ਇਹ ਨਾ ਇੱਕੇ ਗੱਲ ਤੇ ਅੜੇ ਰਹੀਏ ਵੀ ਉਹਨਾਂ ਹੀ ਖਾਲਿਸਤਾਨ ਖਾਲਿਸਤਾਨ ਕਹਿਣ ਨਾਲ ਨਹੀਂ ਬਣ ਜਾਣਾ। ਆ ਭਾਈ ਦੂਜਾ ਸਿਮਰਜੀਤ ਸਿੰਘ ਮਾਨ ਇਹ ਕਦੋਂ ਦੇ ਗੱਲਬਾਤ ਕਰਦੇ ਪਏ ਆ ਵੀ ਖਾਲਿਸਤਾਨ ਬਣਾਵਾਂਗੇ, ਖਾਲਿਸਤਾਨ ਬਣਾਵਾਂਗੇ, ਨਾਅਰੇ ਲਾ ਕੇ ਸਟੇਜ ਤੋਂ ਥੱਲੇ ਉਤਰ ਕੇ ਜਾ ਰਹੇ ਆ। ਸਰਕਾਰਾਂ ਮੁੰਡਿਆਂ ਨੂੰ ਫੜ ਕੇ ਲੈ ਜਾਂਦੀਆਂ ਵਾ ਤੇ ਨਾਅਰੇ ਲਾਉਣ ਤੋਂ ਡਾਂਗਾਂ ਸੋਟੀਆਂ ਵੱਜਦੀਆਂ।
ਨਹੀਂ, ਸਿਮਰਜੀਤ ਮਾਨ ਖਾਲਿਸਤਾਨ ਦੀ ਗੱਲ ਕਰਦੇ, ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਕਿਉਂ ਡੱਕਿਆ ਜਾਂਦਾ?
ਬਸ ਇਹੀ ਤਾਂ ਵੇਖਣਾ, ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਘਲਾਤਾ ਉਹਨਾਂ ਨੂੰ ਲੋਕ ਗੱਦਾਰ ਦੱਸਦੇ ਆ, ਕੌਮ ਦੇ ਨਾਲ ਗੱਦਾਰੀ ਕਰਦੇ ਆ। ਜਿਹੜੇ ਲੋਕ ਅੱਜ ਵੀ ਅੱਖੀਂ ਘੱਟਾ ਪਾ ਰਹੇ ਆ ਕੌਮ ਦੇ, ਉਹਨਾਂ ਨੂੰ ਗੁਰਮੁਖੋ ਪਿਆਰਿਓ ਸਾਡੇ ਦੇਸ਼ ਦੀ ਇਹੀ ਬਦਕਿਸਮਤੀ ਆ, ਸਹੀ ਬੰਦੇ ਨੂੰ, ਸਹੀ ਲੀਡਰ ਨੂੰ ਅਸੀਂ ਅੱਗੇ ਲਾ ਕੇ ਤੋਰ ਕੇ ਖੁਸ਼ ਨਹੀਂ ਗੇ। ਅਸੀਂ ਵੀ ਐਸੇ ਕਹਿੰਦੀ ਸਾਡੀ ਆਦਤ ਹੀ ਬਣ ਗਈ ਆ ਕਬੂਤਰਾਂ ਵਾਂਗੂ ਖੁੱਡੇ 'ਚ ਰਹਿਣਾ, ਗੁਲਾਮੀ ਅਸੀਂ ਪ੍ਰਵਾਨ ਕਰ ਲਈ ਆ। ਇਹ ਗੁਲਾਮੀ ਪਤਾ ਨਹੀਂ ਇਹਨਾਂ ਨੇ ਕਦੋਂ ਲਾਹੁਣੀ ਗਲ ਦੇ ਵਿੱਚੋਂ। ਗੁਰਮੁਖੋ ਕੋਈ ਡਾਂਗ ਸੋਟੀ ਦੀ ਲੜਾਈ ਨਹੀਂ, ਵੋਟਾਂ ਦੀ ਲੜਾਈ ਆ। ਵੋਟਾਂ ਦੇ ਨਾਲ ਉਹ ਗੱਲ ਕਰ ਰਿਹਾ ਸਿਧਾਂਤ ਦੇ। ਤੇ ਜੇ ਅੱਜ ਵੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਨਾ ਦਿੱਤਾ ਤੇ ਨੌਜਵਾਨ ਜਿਹੜੀ ਪੀੜ੍ਹੀ ਆ, ਜਿਹੜੇ ਕੌਮ ਦੇ ਆਗੂ ਆ, ਉਹਨਾਂ ਦਾ ਦਿਲ ਟੁੱਟ ਜਾਵੇਗਾ। ਨਾ ਤਾਂ ਬਾਬਾ ਜਰਨੈਲ ਸਿੰਘ ਦਾ ਸਾਥ ਦਿੱਤਾ, ਨਾ ਭਾਈ ਅੰਮ੍ਰਿਤਪਾਲ ਦਾ ਸਾਥ ਦਿੱਤਾ। ਕੋਈ ਮਰਨਾ ਨਹੀਂ, ਕਿਸੇ ਨੂੰ ਕੋਈ ਮਾਰਨਾ ਨਹੀਂ, ਇੱਥੇ ਸਾਰਿਆਂ ਨੂੰ ਅਧਿਕਾਰ ਮਿਲਣਗੇ ਖਾਲਿਸਤਾਨ ਦੇ। ਖਾਲਿਸਤਾਨ ਨਾਂ ਹੀ ਬਦਲ ਦਿੱਤਾ ਨਾ, ਇਹ ਕਿਉਂ ਮੰਗਿਆ ਖਾਲਿਸਤਾਨ? ਜੇ ਸਾਨੂੰ ਇਹ ਸਰਕਾਰ, ਪੰਜਾਬ ਸਰਕਾਰ ਵੀ ਸਾਨੂੰ ਨਿਆਂ ਦੇਵੇ, ਸੈਂਟਰ ਸਰਕਾਰ ਵੀ ਸਾਨੂੰ ਨਿਆਂ ਦੇਵੇ, ਤੇ ਸਾਨੂੰ ਦੂਸਰੇ ਮੁਲਕ ਦੀ ਗੱਲ ਹੀ ਨਾ ਕਰਨੀ ਪਵੇ ਜੀ।
ਬਾਬਾ ਪ੍ਰਗਟ ਸਿੰਘ ਜੀ, ਕਈ ਜਿਹੜੇ ਸਿਆਸੀ ਲੋਕ ਨੇ ਜਾਂ ਕਈ ਧਾਰਮਿਕ ਆਗੂ ਨੇ, ਉਹ ਇਹ ਗੱਲ ਕਹਿੰਦੇ ਨੇ ਵੀ ਪਹਿਲਾਂ ਇਹ ਖਾਲਿਸਤਾਨ ਦੀ ਮੰਗ ਰੱਖਦਾ ਸੀ ਭਾਈ ਅੰਮ੍ਰਿਤਪਾਲ, ਕਹਿੰਦਾ ਸੀ ਵੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਕਹਿੰਦੇ ਵੀ ਅੱਜ ਸੰਵਿਧਾਨ ਨੂੰ ਹੀ ਮੰਨਣ ਲੱਗ ਪਿਆ, ਖਾਲਿਸਤਾਨ ਦੀ ਗੱਲ ਨੂੰ ਪਾਸੇ ਕਰ ਦਿੱਤਾ ਹੈਗਾ।
ਹਾਂਜੀ ਹਾਂਜੀ।
ਕਿਵੇਂ ਵੇਖਦੇ ਹੋ?
ਸੰਵਿਧਾਨ ਨੇ ਜੇ ਅੱਜ ਗੁਰਮੁਖ ਸੰਵਿਧਾਨ ਨੂੰ ਨਾ ਮੰਨਦੇ ਤੇ ਵੋਟੋ ਐਮਪੀ ਨਹੀਂ ਬਣ ਸਕਦਾ।
ਜੇ ਉਹ ਐਮਪੀ ਬਣ ਗਿਆ ਤੇ ਹੁਣ ਤੁਹਾਡੀ ਗੱਲ ਵੀ ਆਣ ਕੇ ਰੱਖੇਗਾ, ਜਿਹਦੇ ਕਰਕੇ ਅੱਜ ਜਿਵੇਂ ਤੁਸੀਂ ਦੱਸਦੇ ਵੀ ਮਾਨ ਸਿੰਘ ਖਹਿਰਾ ਨੇ ਪਟੀਸ਼ਨ ਪਾਈ ਆ ਵੀ ਉਹਨੂੰ ਵੀ ਅਧਿਕਾਰ ਦੇਣਾ ਚਾਹੀਦਾ ਵਾ, ਜਿੱਥੇ ਦੂਜੇ ਐਮਪੀ ਆਪਣੀ ਗੱਲ ਰੱਖ ਰਹੇ ਆ ਦੇਸ਼ਾਂ ਦੀ, ਮੁਲਕਾਂ ਦੀ, ਤੇ ਉਹ ਵੀ ਆਪਣੇ ਪੰਜਾਬ ਦੀ ਕੋਈ ਗੱਲ ਕਰ ਸਕੇ। ਤੇ ਜੇ ਉਹ ਵੋਟਾਂ ਹੀ ਨਾ ਪਾਈਆਂ ਹੁੰਦੀਆਂ, ਜਿੱਤਿਆ ਹੀ ਨਾ ਹੁੰਦਾ, ਤੇ ਗੁਰਮੁਖੋ ਕਿਵੇਂ ਉਹ ਉਹਦੀ ਅੱਜ ਗੱਲ ਕਰ ਸਕਦੇ ਸੀ? ਜੇ ਉਹ ਐਮਪੀ ਬਣ ਸਕਦਾ ਤੇ ਉਹ ਪੰਜਾਬ ਦਾ ਮੁੱਖ ਮੰਤਰੀ ਵੀ ਬਣ ਸਕਦਾ। ਕੋਈ ਦੁਨੀਆ ਦੀ ਤਾਕਤ ਨਹੀਂ ਉਹਨੂੰ ਇਹ ਗੁਰਮੁਖੋ ਇਹਦੇ ਤੋਂ ਟੱਕਣ ਵਾਲੀ। ਲੋਕ ਉਹਦਾ ਸਾਥ ਦੇਣ, ਇਹ ਸਿੱਖ ਕੌਮ ਸਾਥ ਦੇਵੇ। ਇਹ ਗੁਰਮੁਖੋ ਪਿਆਰਿਓ, ਇਸੇ ਗੱਲ ਜਿਹਨੇ ਅਸੀਂ ਰੌਲਾ ਪਾਈ ਰੱਖੀਏ ਵੀ 84 ਚ ਇੰਨੇ ਮਾਰ ਤੇ ਇੰਨੇ ਮਾਰੇ, ਕਿਹਨੇ ਮਾਰੇ ਤੇ ਕੌਣ ਮਰਨ ਵਾਲੇ ਕੌਣ ਸੀ? ਮਰਨ ਵਾਲੇ ਵੀ ਅਸੀਂ, ਮਾਰਨ ਵਾਲੇ ਵੀ ਸਾਨੂੰ ਸਿੱਖ, ਉੱਤੋਂ ਆਰਡਰ ਕਰਨ ਵਾਲੀਆਂ ਜਿਹੜੀਆਂ ਸਰਕਾਰਾਂ ਜਿਨ੍ਹਾਂ ਦੇ ਹੱਥ ਰਿਮੋਟ ਸੀ, ਉਹਨਾਂ ਸਾਡੇ ਹੀ ਘਰ ਹੀ ਉਜਾੜੇ ਸੀ। ਉਦੋਂ ਵੀ ਗੁਰਮੁਖੋ ਉਦੋਂ ਕਿਸੇ ਨੇ ਨਹੀਂ ਆਖਿਆ ਸੀ, ਕੋਈ ਬਾਬਾ ਜਰਨੈਲ ਸਿੰਘ ਨਹੀਂ ਆਂਦਾ ਵੀ ਗੰਨ ਪਾ ਕੇ ਕਿਸੇ ਦੇ ਘਰੇ ਬੰਦੇ ਮਾਰੋ।
ਜੀ।
ਗੁਰਮੁਖੋ ਪਿਆਰੇ, ਕੋਈ ਅੰਮ੍ਰਿਤਪਾਲ ਨਹੀਂ ਆਂਦਾ ਕਿਸੇ ਦੇ ਬੰਦੇ ਮਾਰੋ। ਦੱਸੋ ਵੀ ਮੈਨੂੰ ਅੰਮ੍ਰਿਤਪਾਲ ਨੇ ਜਿੱਦਣ ਦਾ ਵਹੀਰ ਘੱਤਿਆ ਕਿੰਨੇ ਬੰਦੇ ਮਾਰੇ, ਕਿੰਨਿਆਂ ਨੂੰ ਡਾਂਗਾਂ ਮਾਰੀਆਂ, ਕਿੰਨਿਆਂ ਦੇ ਘਰ ਸਾੜੇ?
ਜੀ।
ਜੇ ਉਹਨੂੰ ਤੁਸੀਂ ਦੋਸ਼ੀ ਮੰਨਦੇ, ਉਹਦਾ ਇੱਕੋ ਹੀ ਗੁਨਾਹ ਵੀ ਉਹਨੇ ਕਹਿ ਦਿੱਤਾ ਵੀ ਸਾਨੂੰ ਸਾਡਾ ਮੁਲਕ ਚਾਹੀਦਾ, ਇਹਨੂੰ ਤੁਸੀਂ ਗੁਨਾਹ ਮੰਨੀ ਬੈਠੇ ਹੋ। ਇਹ ਗੁਨਾਹ ਗੁਰਮੁਖੋ ਪਿਆਰਿਓ ਕਿਵੇਂ ਐਡਾ ਵੱਡਾ ਸਾਬਤ ਹੋ ਗਿਆ? ਕੋਈ ਵੀ ਉਹਦੇ ਉੱਤੇ ਦੋਸ਼ ਨਹੀਂ, ਬਸ ਇਹ ਗੁਨਾਹ ਉਹ ਸਾਡੇ ਘਰ ਦੀ ਗੱਲ ਕਰਦਾ, ਉਹ ਆਜ਼ਾਦੀ ਦੀ ਗੱਲ ਕਰਦਾ ਵੀ ਅਸੀਂ ਕਿਸੇ ਦੇ ਗੁਰਮੁਖੋ ਕੋਈ ਵੀ ਆਉਂਦਾ ਬੀੜੀਆਂ ਵਾਲਾ ਧੂੰਆਂ ਮਾਰਦਾ ਚੱਕ ਕੇ ਸਾਡੇ ਮੂੰਹ ਦੇ ਉੱਤੇ।
ਜੀ।
ਇਸ ਦੇਸ਼ ਵਾਸਤੇ ਗੁਰਮੁਖੋ ਪਿਆਰਿਓ ਜੇ ਅਸੀਂ 75 ਕੁਰਬਾਨੀਆਂ ਦੇ ਸਕਦੇ ਆ, ਇਹ 7 ਕੁਰਬਾਨੀਆਂ ਦੇਣ ਵਾਲੇ ਲੋਕ ਸਾਡੇ ਉੱਤੇ ਦਬਾਅ ਬਣਾ ਕੇ ਅੱਜ ਗੁਰਮੁਖੋ ਸਾਨੂੰ ਸਾਡੀ ਕੋਈ ਦੇਸ਼ ਦੀ ਗੱਲ ਨਹੀਂ ਕਰਨ ਦਿੰਦੇ, ਕੋਈ ਸਾਡੇ ਹੱਕ ਨਹੀਂ ਮਿਲਦੇ।
ਜੀ।
ਤੇ ਜਿਹੜੇ ਸਾਡੇ ਲੋਕ ਆ ਉਹ ਵੀ ਜਿਹੜੇ ਸਾਡੇ ਆਗੂ ਜ਼ਿੰਮੇਵਾਰ, ਉਹ ਵੀ ਪਤਾ ਨਹੀਂ ਇਹਨਾਂ ਸਰਕਾਰਾਂ ਦੀ ਝੋਲੀ ਦੇ ਵਿੱਚ ਪੈ ਗਏ ਆ। ਬਾਬਾ ਜਰਨੈਲ ਸਿੰਘ ਉੱਥੋਂ ਆਵਾਜ਼ ਮਾਰਦਾ ਸੀ, ਅਕਾਲ ਤਖਤ ਸਾਹਿਬ ਤੋਂ ਕਥਾ ਕਰਦਾ ਸੀ, ਕਥਾ ਦੀ ਤੇ ਬਾਬਾ ਜਰਨੈਲ ਸਿੰਘ ਦੀ ਆਵਾਜ਼ ਦਿੱਲੀ ਸੈਂਟਰ ਤੱਕ ਪਹੁੰਚਦੀ ਸੀ, ਸੈਂਟਰ ਤੋਂ ਬਾਹਰਲੇ ਮੁਲਕਾਂ ਤੱਕ ਪਹੁੰਚਦੀ ਸੀ।
ਜੀ। ਜੀ। ਜੀ।
ਅੱਜ ਜਿੰਨੇ ਵੀ ਸਾਡੇ ਕੌਮ ਦੇ ਆਗੂ ਅੱਗੇ ਲੱਗਦੇ ਆ, ਉਹ ਜਾ ਕੇ ਗੁਰਮੁਖੋ ਪਿਆਰਿਓ ਦਿੱਲੀ ਬਹਿ ਜਾਂਦੇ ਆ। ਤੇ ਅੱਗੇ ਦਿੱਲੀ ਵਾਲੇ ਮੰਤਰੀ ਇੱਥੇ ਆਉਂਦੇ ਸੀ ਅਕਾਲ ਤਖਤ ਸਾਹਿਬ, ਸਾਡੀ ਅਰਦਾਸ ਕਰੋ ਜੀ ਅਸੀਂ ਮੰਤਰੀ ਬਣੀਏ, ਸਾਡਾ ਜੀ ਤੁਸੀਂ ਭਲੇ ਦੀ ਅਰਦਾਸ ਕਰੋ। ਅੱਜ ਜਿਨ੍ਹਾਂ ਨੇ ਭਲੇ ਦੀ ਗੱਲ ਕਰਨੀ ਸੀ ਉਹ ਜਾ ਕੇ ਉੱਥੇ ਦਿੱਲੀ ਬਹਿ ਗਏ ਆ ਜੀ।
ਸੋ ਬਾਬਾ ਪ੍ਰਗਟ ਸਿੰਘ ਜੀ, ਸਵਾਲ ਹੈਗਾ ਵੀ 14 ਫਰਵਰੀ, ਸੌਰੀ 14 ਜਨਵਰੀ ਮਾਘੀ ਵਾਲੇ ਦਿਨ ਮੁਕਤਸਰ ਸਾਹਿਬ ਦੀ ਧਰਤੀ ਤੇ ਭਾਈ ਅੰਮ੍ਰਿਤਪਾਲ ਦੀ ਜਥੇਬੰਦੀ ਵੱਲੋਂ ਇੱਕ ਪਾਰਟੀ ਨਵੀਂ ਤਿਆਰ ਕੀਤੀ ਜਾਂਦੀ ਹੈ, ਉਹਦਾ ਐਲਾਨ ਕੀਤਾ ਜਾਂਦਾ ਹੈ, ਪਾਰਟੀ ਦਾ ਨਾਮ ਹੈਗਾ ਅਕਾਲੀ ਦਲ ਵਾਰਸ ਪੰਜਾਬ ਦੇ।
ਹਾਂਜੀ, ਹਾਂਜੀ, ਹਾਂਜੀ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਵਿਰੋਧੀ ਲੋਕ ਹੈਗੇ ਨੇ ਜਾਂ ਮਾੜੇ ਅਨਸਰ ਹੈਗੇ ਨੇ, ਇਸ ਪਾਰਟੀ ਦੇ ਵਿੱਚ ਘੁਸਪੈਠ ਕਰਕੇ ਇਸ ਪਾਰਟੀ ਨੂੰ ਅੱਗੇ ਵਧਣ ਦੇਣਗੇ?
ਹਾਂਜੀ, ਹਾਂਜੀ, ਉਹ ਗੁਰਮੁਖੋ ਪਿਆਰੋ, ਜਿਹੜੀ ਪਾਰਟੀ ਬਣ ਗਈ ਹੈ ਨਾ, ਇਹ ਪਾਰਟੀ ਦੇ ਵਿੱਚ ਜੇ ਕੋਈ ਤੁਹਾਨੂੰ ਮਾੜਾ ਬੰਦਾ ਲੱਗਾ, ਉਹਨੂੰ ਪਾਸੇ ਕਰ ਸਕਦੇ, ਕੋਈ ਐਡੀ ਗੱਲ ਨਹੀਂ।
ਜੀ,
ਪਾਰਟੀ ਨਹੀਂ ਕੋਈ ਚੱਕ ਕੇ ਲੈ ਚੱਲਿਆ, ਪਾਰਟੀ ਉੱਥੇ ਰਹਿਣੀ ਆ, ਪਾਰਟੀ ਦਾ ਨਾਂ ਵੀ ਉੱਥੇ ਰਹੇਗਾ। ਇਹ ਜਿਹੜੀ ਤੁਹਾਡੀ ਇੱਕ ਪਾਰਟੀ ਦਾ ਨਾਂ ਜਿਹੜਾ ਉਹ ਗੁਰਮੁਖੋ ਪਿਆਰਿਓ ਐਲਾਨ ਕਰਤਾ, ਜੇ ਉਹਦੇ 'ਚ ਕੋਈ ਗੰਦਾ ਬੰਦਾ ਹੋਵੇਗਾ, ਮਾੜਾ ਬੰਦਾ ਹੋਵੇਗਾ, ਉਹ ਪਾਸੇ ਹੋ ਜਾਏਗਾ। ਇਹਦੇ 'ਚ ਕਿਹੜੀ ਗੱਲ ਆ ਵੀ ਪਾਰਟੀ ਦੇ ਵਿੱਚ।
ਨਹੀਂ ਬਾਬਾ ਪ੍ਰਗਟ ਸਿੰਘ ਜੀ, ਵੀ ਗੁਰੂ ਨਾਨਕ ਦਾ ਸਿਧਾਂਤ ਹੈ ਵੀ ਸਰਬੱਤ ਦਾ ਭਲਾ, ਹਿੰਦੂ ਮੁਸਲਮਾਨ ਸਿੱਖ ਈਸਾਈ ਆਪਸ ਵਿੱਚ ਹੈ ਭਾਈ ਭਾਈ।
ਭਲਾ, ਹਾਂਜੀ।
ਜੇ ਗੱਲ ਕਰੀਏ ਇਸ ਪਾਰਟੀ ਦੀ, ਜੇ ਸਭ ਨੂੰ ਨਾਲ ਲੈ ਕੇ ਚੱਲਣਾ ਹੈ, ਫਿਰ ਉਸ ਦਿਨ ਸਟੇਜ ਤੇ ਮੁਕਤਸਰ ਸਾਹਿਬ ਦੀ ਧਰਤੀ ਤੇ ਹਿੰਦੂ ਲੋਕ ਕਿਉਂ ਨਹੀਂ ਪਹੁੰਚੇ ਜਾਂ ਹੋਰ ਕਿਉਂ ਨਹੀਂ ਪਹੁੰਚੇ ਜਿਹੜੇ ਹੋਰ ਜਾਤੀਆਂ ਦੇ ਨੇ?
ਹਾਂਜੀ, ਹਾਂਜੀ, ਉਹ ਉਹਨਾਂ ਦੇ ਮਨ ਦੇ ਵਿੱਚ ਇਹੋ ਹੀ ਦਹਿਸ਼ਤ ਪਾ ਦਿੱਤੀ ਵੀ ਅੰਮ੍ਰਿਤਪਾਲ ਕੋਈ ਰਾਸ਼ਕ ਆਇਆ ਦੁਨੀਆ ਦੇ ਵਿੱਚ, ਸਾਰੇ ਮੁਲਕ ਨੂੰ ਤਬਾਹ ਕਰ ਦੇਗਾ। ਇਹ ਅੰਮ੍ਰਿਤਪਾਲ ਕੋਈ ਇਹੋ ਜਿਹਾ ਐਟਮ ਬੰਬ ਚਲਾ ਕੇ ਜਿਵੇਂ ਕਹਿੰਦੇ ਪਰਮਾਣੂ ਚਲਾ ਦੇਗਾ, ਇਹੋ ਜਿਹਾ ਹੀ ਡਰ ਪਾ ਦਿੱਤਾ ਕੌਮ ਦੇ ਡਰ ਦੇ ਵਿੱਚ ਵੀ ਅੰਮ੍ਰਿਤਪਾਲ ਬਹੁਤ ਵੱਡਾ ਕੋਈ ਰਾਖਸ਼ ਬੁੱਧੀ ਵਾਲਾ। ਉਹ ਗੁਰਮੁਖੋ ਦੇਵਤਾ ਲੋਕ, ਉਹ ਬਾਣੀ ਪੜ੍ਹਨ ਵਾਲਾ, ਉਹਦਾ ਆਪਦਾ ਪਰਿਵਾਰ, ਗ੍ਰਸਤੀ, ਮਾਤਾ ਪਿਤਾ, ਤੇ ਉਹ ਕੋਈ ਤੁਹਾਡੇ ਮੁਲਕ ਦਾ ਮਾੜਾ ਨਹੀਂ ਸੋਚੇਗਾ।
ਜੀ। ਬਾਬਾ ਪ੍ਰਗਟ ਸਿੰਘ ਜੀ, ਭਾਈ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੈ ਅਕਾਲੀ ਦਲ ਵਾਰਸ ਪੰਜਾਬ ਦੀ, ਇਹਨਾਂ ਦਾ ਨਿਸ਼ਾਨਾ ਕੀ ਹੈਗਾ ਪੰਜਾਬ ਨੂੰ ਲੈ ਕੇ ਜਾਂ ਪੰਜਾਬ ਦੇ ਲੋਕਾਂ ਨੂੰ?
ਹਾਂਜੀ, ਇਹ ਹੀ ਨਿਸ਼ਾਨਾ ਜੀ ਉਹਨਾਂ ਦਾ, ਜਿਹੜੀ ਸਾਡੇ ਉੱਤੇ ਗੁਲਾਮੀ ਦੀ ਛੱਟ ਪਾਈ ਹੋਈ ਆ। ਨੌਕਰੀਆਂ ਜਿਹੜੀਆਂ ਸੀ ਪੰਜਾਬ ਦੇ ਨੌਜਵਾਨ ਉਹ ਟੀਕੇ ਲਾ ਲਾ ਕੇ ਚਿੱਟਾ ਪੀ ਪੀ ਮਰੀ ਜਾਂਦੇ ਆ। ਕੇਰਲਾ ਦੇ, ਬਿਹਾਰ ਦੇ, ਯੂਪੀ ਦੇ, ਬਾਹਰਲੇ ਦੇ ਆਣ ਕੇ ਸਾਡੇ ਸਾਰੇ ਮੁਲਕ ਦੇ ਵਿੱਚ ਅਫਸਰ ਲਾ ਦਿੱਤੇ ਆ। ਉਹ ਸਾਡੀ ਗੱਲਬਾਤ ਨਹੀਂ ਸੁਣਦੇ। ਉਹਨਾਂ ਨਾਲ ਅਸੀਂ ਗੱਲ ਕਰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਪੰਜਾਬ ਦੇ ਵਿੱਚ ਆ ਜਿਹੜੇ ਦਾੜੇ ਕੇਸ ਵਾਲੇ ਜਿਹੜੇ ਚੜ੍ਹਦੀ ਕਲਾ ਦੇ ਸਿੰਘ ਸਾਡੇ ਨਾਲ ਅਫਸਰਾਂ ਨੂੰ ਵੀ ਗੱਲਬਾਤ ਕਰ ਰਹੇ ਆ, ਉਹ ਸਮਝਦੇ ਆ ਇਹ ਆਮ ਲੋਕ ਆ, ਖਾਨੀ ਕੋਈ ਭਿਖਾਰੀ ਲੋਕ ਆ, ਖਾਨੀ ਕੀ ਆ। ਇਹ ਦੇਸ਼ ਦੇ ਵਾਸੀ ਆ ਜਿਨ੍ਹਾਂ ਨੇ ਦਿੱਲੀ ਦਾ ਤਖਤ ਲੈ ਕੇ ਦਿੱਤਾ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਨੂੰ ਦਿੱਲੀ ਦੇ ਤਖਤ ਤੇ ਬਹਾਇਆ, ਇਹ ਉਹ ਲੋਕ ਆ, ਪਰ ਉਹਨਾਂ ਦੀ ਅਸੀਂ ਪਛਾਣ ਚ ਨਹੀਂ। ਇਸੇ ਕਰਕੇ ਅਸੀਂ ਆਨੇ ਆ ਜੇ ਉਹਨਾਂ ਤਖਤਾਂ ਦੇ ਉੱਤੇ, ਉਹਨਾਂ ਦਫ਼ਤਰਾਂ ਦੇ ਵਿੱਚ ਪੰਜਾਬੀ ਅਫਸਰ ਬੈਠੇ ਹੋਣ ਅੱਜ ਸਾਡੇ ਪੰਜਾਬ ਦੇ ਪੜ੍ਹੇ ਲਿਖੇ, ਤੇ ਸਾਨੂੰ ਗੁਰਮੁਖੋ ਉਹ ਸਾਡੇ ਸਿਧਾਂਤ ਨੂੰ ਸਮਝ ਲਿਆ ਕਰਨ ਹਰ ਤੱਕ ਤੇ।
ਜੀ ਜੀ।
ਅੱਜ ਸਾਡੇ ਗੱਲਬਾਤ ਨੂੰ ਸਮਝਿਆ ਨਹੀਂ ਜਾ ਰਿਹਾ ਜਿਹੜੇ ਵੀ ਵਿਦੇਸ਼ੀ ਲੋਕ ਇੱਥੇ ਲਿਆਣ ਕੇ ਲਾਤੇ ਆ।
ਸੋ ਬਾਬਾ ਜੀ, ਸਵਾਲ ਹੈਗਾ, ਅਖੀਰਲਾ ਸਵਾਲ ਹੈ, ਜਿਵੇਂ ਭਾਈ ਅੰਮ੍ਰਿਤਪਾਲ ਇੱਥੇ ਪੰਜਾਬ ਦੇ ਵਿੱਚ ਸੀਗੇ, ਖਾਲਿਸਤਾਨ ਦੀ ਗੱਲ ਕਰਦੇ ਸੀ, ਹੱਕਾਂ ਦੀ ਗੱਲ ਕਰਦੇ ਸੀ, ਹੁਣ ਜੇਲ੍ਹ ਦੇ ਵਿੱਚ ਨੇ, ਬਲਕਿ ਜੇ ਜੇਲ੍ਹ ਦੇ ਵਿੱਚੋਂ ਵਾਪਸ ਆ ਜਾਂਦੇ, ਸਰਕਾਰ ਉਹਨਾਂ ਨੂੰ ਛੱਡ ਦਿੰਦੀ ਹੈ, ਫਿਰ ਕਿਉਂ ਖਾਲਿਸਤਾਨ ਦੀ ਲਹਿਰ ਨੂੰ ਦੁਬਾਰਾ ਅੱਗੇ ਤੋਰਨਗੇ?
ਹਾਂਜੀ ਜੀ, ਹਾਂਜੀ ਹਾਂਜੀ। ਖਾਲਿਸਤਾਨ ਦੀ ਜਿਹੜੀ ਗੱਲ ਕਰਦੇ ਪਏ ਆ ਗੁਰਮੁਖੋ, ਖਾਲਸ ਨਾਂ ਤੋਂ ਹੀ ਲੋਕਾਂ ਨੂੰ ਡਰਾਇਆ ਜਾ ਰਿਹਾ ਵਾ, ਲੋਕਾਂ ਤੇ ਦਬਾਅ ਪਾਇਆ ਜਾ ਰਿਹਾ।
ਜੀ
ਖਾਲਿਸਤਾਨ ਬਣ ਗਿਆ, ਇਹ ਖਣੀ ਜਿਹੜੇ ਅੰਮ੍ਰਿਤਧਾਰੀ ਬੰਦੇ 10 ਆ, 100 ਆ, 50 ਲੱਖ ਆ, ਵੀ ਇਹਨਾਂ ਬੰਦਿਆਂ ਦਾ ਰਾਜ ਹੋਊਗਾ।
ਜੀ।
ਇਹ ਬਿਲਕੁਲ ਮੈਂ ਦੱਸਣੀ ਕਰਨਾ, ਸਪਸ਼ਟੀਕਰਨ ਕਰਨਾ ਚਾਹੁੰਦਾ, ਕਿਸੇ ਹਿੰਦੂ ਨੂੰ ਕੁਝ ਨਹੀਂ ਆਖਿਆ ਜਾਵੇਗਾ, ਕਿਸੇ ਮੁਸਲਮਾਨ ਨੂੰ ਕੁਝ ਨਹੀਂ ਆਖਿਆ ਜਾਵੇਗਾ, ਕਿਸੇ ਈਸਾਈ, ਬੋਧੀ, ਕਿਸੇ ਧਰਮ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਇੱਕ ਦੇਸ਼ ਦਾ ਨਾਮ ਆ ਵੀ ਉਹ ਨਾਂ ਬਦਲਿਆ ਜਾਣਾ ਕੋਈ ਐਡੀ ਵੱਡੀ ਕੋਈ ਗੱਲ ਨਹੀਂ ਗੀ।
ਖਾਲਿਸਤਾਨ ਦਾ ਮਤਲਬ ਬਾਬਾ ਜੀ ਕੀ ਹੈਗਾ?
ਖਾਲਿਸਤਾਨ ਦਾ ਹੀ ਮਤਲਬ ਆ ਜਿਵੇਂ ਖਾਲਸਾ ਰਾਜ, ਵੀ ਇਹ ਖਾਲਸਾ ਰਾਜ ਦੇ ਵਿੱਚ ਲੁੱਟ ਖਸੁੱਟ ਘੱਟ ਹੋਵੇ ਲੁੱਟ ਖਸੁੱਟ ਨਾ ਹੋਵੇ, ਕਿਸੇ ਦੀਆਂ ਧੀਆਂ ਭੈਣਾਂ ਦੀ 5-5 ਸਾਲ ਦੀਆਂ ਦੀ ਬੇਪਤੀ ਨਾ ਹੋਵੇ, ਮੁੰਡਿਆਂ ਦੇ ਨਾਲ ਬਲਾਤਕਾਰ ਜਿਹੜੇ ਹੋ ਰਹੇ, ਕੁੜੀਆਂ ਦੇ ਨਾਲ, ਕੋਈ ਘਰਾਂ ਦੇ ਵਿੱਚੋਂ ਸੇਫ ਨਹੀਂ।
ਜੀ,
ਅੱਜ ਗੁਰਮੁਖੋ ਪਿਆਰਿਓ, ਜਦੋਂ ਵੀ ਚੰਗਾ ਉਪਦੇਸ਼ ਕੋਈ ਬਾਣੀ ਪੜ੍ਹਨ ਲੱਗ ਪਿਆ, ਗੁਰੂ ਘਰ ਨੂੰ ਮੰਨਣ ਲੱਗ ਪਿਆ, ਉਹ ਇਹਨਾਂ ਹਰਕਤਾਂ ਤੋਂ ਜ਼ਰੂਰ ਬਚ ਜਾਣਗੇ। ਜੇ ਮੰਨਦੇ ਵੀ ਆ ਤੇ ਉਹਨਾਂ ਨੂੰ ਪਤਾ ਹੋਵੇਗਾ ਸਾਡੇ ਉੱਤੇ ਡਾਂਗ ਹੈਗੀ ਆ, ਸਾਨੂੰ ਡਾਂਗ ਫਿਰਨ ਵਾਲੀ ਆ, ਤੇ ਉਹ ਗੁਰਮੁਖੋ ਪਿਆਰਿਓ ਘੱਟ ਜਿਹੜੀਆਂ ਗਲਤੀਆਂ ਕਰਨਗੇ ਜੀ।
ਤੁਹਾਨੂੰ ਲੱਗਦਾ ਬਾਬਾ ਜੀ, ਜਿਵੇਂ ਮੋਦੀ ਨੇ ਇੱਕ ਫੈਸਲਾ ਲਿਆ ਸੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਕਾਲੇ ਕਾਨੂੰਨ ਵਾਪਸ ਲੈ ਲਏ ਸੀਗੇ, ਹੁਣ ਤੁਹਾਨੂੰ ਲੱਗਦਾ ਕੱਲ ਨੂੰ 26 ਜਨਵਰੀ ਹੈਗੀ ਹੈ, ਬੰਦੀ ਸਿੰਘ ਜਾਂ ਭਾਈ ਅੰਮ੍ਰਿਤਪਾਲ ਹੈਗੇ ਨੇ ਤੇ ਜਾਂ ਦੂਜੇ ਬੰਦੀ ਸਿੰਘ ਨੇ, ਕੋਈ ਬਾਹਰ ਆ ਸਕਦਾ?
ਜੀ, ਹਾਂਜੀ, ਹਾਂਜੀ, ਇਹਨਾਂ ਸਰਕਾਰ ਦੀਆਂ ਨੀਤੀਆਂ ਨਹੀਂ ਜੀ ਦੇਖਦੀਆਂ ਜਿਹੜੀਆਂ ਬਾਹਰ ਕੱਢਣ ਦੀਆਂ ਜਿੰਨੇ ਮਰਜ਼ੀ ਅਸੀਂ ਪ੍ਰੋਗਰਾਮ ਬੁਲਾਈ ਚੱਲੀਏ, ਜਦੋਂ ਅਸੀਂ ਸਾਰੀਆਂ ਜਥੇਬੰਦੀਆਂ ਨੇ ਪ੍ਰਣ ਕਰ ਲਿਆ, ਇੱਕ ਤੋਂ ਦੂਜਾ ਦਿਨ ਨਹੀਂ ਹੋਣਾ, ਜੇਲ੍ਹ ਚੋਂ ਸਾਰੇ ਬਾਹਰ ਆ ਜਾਣਗੇ।
ਜੀ।
ਜਦੋਂ ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਨਾਨਕਸਰ ਦੀਆਂ ਜਥੇਬੰਦੀਆਂ, ਨਿਰਮਲੇ ਸੰਤ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ ਆ, ਭਲਾ ਉਹ ਮੋਨੇ ਆ, ਭਲਾ ਉਹ ਸਿੱਖ ਆ, ਘੱਟ ਗਿਣਤੀਆਂ, ਜਦੋਂ ਉਹਨਾਂ ਨੇ ਸਾਥ ਦੇ ਦਿੱਤਾ ਉਹ ਦੂਜੇ ਦਿਨ ਹੀ ਬਾਹਰ ਆ ਜਾਣਗੇ ਜੀ।
ਜੀ, ਬਾਬਾ ਜੀ, ਕਿਸਾਨਾਂ ਦਾ ਤੇ ਸਿੱਖ ਜਥੇਬੰਦੀਆਂ ਦਾ ਇੱਕ ਧਰਨਾ ਇੱਕ ਜਗ੍ਹਾ ਕਿਉਂ ਨਹੀਂ ਲਾਇਆ ਜਾਂਦਾ?
ਇਹ ਹੀ ਸਾਡੇ ਵਿੱਚ ਗੁਰਮੁਖੋ ਜਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਹਨ ਇਹ ਏਜੰਸੀਆਂ ਕੰਮ ਕਰ ਰਹੀਆਂ ਹਨ ਵੀ ਤੈਨੂੰ ਕਹਿ ਦਿੱਤਾ ਵੀ ਤੇਰਾ ਕੋਠਾ ਪਾ ਦਿਆਂਗੇ, ਤੂੰ ਚੁੱਪ ਕਰ ਜਾਣਾ।
ਜੀ, ਜੀ।
ਦੂਜੇ ਨੂੰ ਕਹਿਦਾ ਜੇ ਤੈਨੂੰ MLA ਬਣਨਾ, ਤੈਨੂੰ ਬਣਾ ਦਿਆਂਗੇ ਤੇ ਤੂੰ ਐ ਸਾਡੇ ਹਿਸਾਬ ਨਾਲ ਚੱਲ।
ਜੀ।
ਇਹ ਏਜੰਸੀਆਂ ਦੇ ਹਿਸਾਬ ਨਾਲ ਚੱਲਦੇ ਕਰਕੇ ਅਸੀਂ ਅੱਡੋ ਪਾਟੀ ਆ। ਜੇ ਸਾਡੇ ਕੋਲੇ ਗੁਰੂ ਸਾਹਿਬ ਦਾ ਸਿਧਾਂਤ ਹੋਵੇ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਲਿਆ ਜਾਵੇ ਵੀ ਜਿੰਨੀ ਸਮੁੱਚੀ ਸਿੱਖ ਕੌਮ ਆ, ਜਿੰਨੇ ਵੀ ਲੋਕ ਮੋਨੇ ਆ, ਘੱਟ ਗਿਣਤੀਆਂ, ਜੇ ਸਾਨੂੰ ਗੁਰੂ ਗ੍ਰੰਥ ਸਾਹਿਬ ਆਂਦਾ ਵੀ ਆਪਦੇ ਹੱਕ ਦੇ ਉੱਤੇ ਤੁਸੀਂ ਡਟ ਜਾਓ ਤੇ ਸਾਨੂੰ ਡਟ ਜਾਣਾ ਚਾਹੀਦਾ।
ਜੀ ਜੀ ਜੀ
ਜੇ ਗੁਰੂ ਸਾਹਿਬ ਸਾਨੂੰ ਆਂਦਾ ਵੀ ਤੁਸੀਂ ਛਿੱਤਰ ਖਾਣੇ ਆ, ਤੁਸੀਂ ਗੁਲਾਮ ਰਹਿਣਾ, ਤੇ ਗੁਰਮੁਖੋ ਪਿਆਰਿਓ ਫੇਰ ਤੁਸੀਂ ਇਸ ਗੱਲ ਨੂੰ ਮੰਨੋ ਵੀ ਸਾਡੇ ਵਿੱਚ ਕਮੀ ਆ, ਅਸੀਂ ਇਹ ਕਮੀਆਂ ਆਪਦੀਆਂ ਨੂੰ ਦੂਰ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਤੇ ਚੱਲੀਏ ਤੇ ਅਕਾਲ ਤਖਤ ਸਾਹਿਬ ਤੋਂ ਆਵਾਜ਼ ਆਵੇ ਤੇ ਦੂਜੇ ਦਿਨ ਬੰਦੀ ਸਿੰਘ ਸਾਡੇ ਬਾਹਰ ਆ ਜਾਣਗੇ ਜੀ।
ਜੀ ਜੀ ਜੀ। ਸੋ ਦੋਸਤੋ, ਮੇਰੇ ਨਾਲ ਸੀਗੇ ਬਾਬਾ ਪ੍ਰਗਟ ਸਿੰਘ, ਜਥੇਬੰਦੀ ਬਾਬਾ ਧੱਕੜ ਸਿੰਘ। ਤੁਸੀਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਕੌਮੀ ਇਨਸਾਫ ਮੋਰਚਾ ਮੋਹਾਲੀ ਚੰਡੀਗੜ੍ਹ ਦੇ ਵਿੱਚ ਇਹ ਫੌਜਾਂ ਤਕਰੀਬਨ 2 ਸਾਲ ਤੋਂ ਬੈਠੀਆਂ ਹੈਗੀਆਂ ਨੇ। ਸੋ ਤੁਸੀਂ ਗੱਲਬਾਤ ਸੁਣੀ ਹੈਗੀ ਆ, ਭਾਈ ਅੰਮ੍ਰਿਤਪਾਲ ਸਿੰਘ ਜਿਵੇਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੈਗੇ ਨੇ, ਕੀ ਸਰਕਾਰ 26 ਜਨਵਰੀ ਨੂੰ ਕਿਹੜੇ ਬੰਦੀ ਸਿੰਘਾਂ ਨੂੰ ਬਾਹਰ ਕਰ ਸਕਦੀ ਹੈ ਜਾਂ ਨਹੀਂ ਕਰ ਸਕਦੀ?
ਸਾਦਾ ਐਡਰੈਸ।
ਸੋ ਬਾਬਾ ਜੀ ਉਹਨਾਂ ਨੇ ਗੱਲਬਾਤ ਕੀਤੀ ਹੈਗੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਬਾਬਾ ਜੀ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਵੀ ਧੰਨਵਾਦ। ਦੇਸ਼ਾਂ ਵਿਦੇਸ਼ਾਂ 'ਚ ਵਸਣ ਵਾਲਾ ਗੁਰੂ ਖਾਲਸਾ ਪੰਥ ਅਕਾਲੀ ਤਰਨਾ ਦਲ ਜਥੇਬੰਦੀ ਬਾਬਾ ਤੱਕੜ ਸਿੰਘ ਦਾਸ ਬਾਬਾ ਪ੍ਰਗਟ ਸਿੰਘ, ਗੁਰਮੁਖੋ ਕਰੋ ਫਤਿਹ ਪ੍ਰਵਾਨ ਤੇ ਬੁਲਾਓ ਫਤਿਹ, ਪਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।